ਕਿਸੇ ਨੇ ਮਤਲਬ ਸੇਵਾ ਕੀਤੀ ਹੈ, ਸਾਰੀ ਸੰਗਤ ਦਾ ਧੰਨਵਾਦ ਜੀ। ਅਸੀਂ ਜੋ ਵੀ ਸਾਥੋਂ ਕਿਸ ਤਰ੍ਹਾਂ ਦੀ ਗਲਤੀਆਂ ਹੋਈਆਂ ਨੇ, ਭੁੱਲਾਂ ਵੀ ਹੋਈਆਂ ਨੇ ਕਾਰ ਸੇਵਾ ਕਰਦਿਆਂ ਤੋਂ, ਗੁਰੂ ਮਹਾਰਾਜ ਦੇ ਕਾਰਜ ਕਰਦਿਆਂ ਤੋਂ, ਉਸ ਗੱਲ ਦੀ ਮਾਫੀ ਵੀ ਚਾਹੁੰਦੇ ਹਾਂ, ਜੇ ਕਿਸੇ ਨੂੰ ਮਾੜਾ ਚੰਗਾ ਵੀ ਬੋਲਿਆ ਜਾਂਦਾ ਹੈਗਾ। ਸਾਰੀ ਸੰਗਤ ਨੂੰ ਧੰਨਵਾਦ, ਸਾਰੀ ਸੰਗਤ ਨੂੰ ਵੀ ਬੇਨਤੀ ਹੈ ਕਿ ਅੱਗੇ ਨੂੰ ਜੋ ਵੀ ਆਪਣਾ ਕਾਰਜ ਰਹਿ ਰਹੇ ਨੇ, ਉਹਦੇ ਵੀ ਵੱਧ ਤੋਂ ਵੱਧ ਆਪਾਂ ਰਲ ਮਿਲ ਕੇ ਸੇਵਾ ਰਲ ਮਿਲ ਕੇ ਕਰਾਂਗੇ। ਸਹਿਯੋਗ ਦਿਓ, ਜੋ ਵੀ ਕਾਰਜ ਰਹਿੰਦਾ ਤੁਹਾਨੂੰ ਸਾਰਿਆਂ ਨੂੰ ਆਪਾਂ ਰਲ ਮਿਲ ਕੇ ਬੈਠ ਕੇ ਵਿਚਾਰਾਂਗੇ ਅਤੇ ਅੱਗੇ ਨੂੰ ਬਸ ਉਹ ਵੀ ਤਿਆਰ ਕਰਾਂਗੇ ਆਪਾਂ, ਜਿਹੜਾ ਰਹਿੰਦੇ ਨੇ ਆਪਣੇ ਵਿਚਾਰ ਰਹਿੰਦੇ ਨੇ ਕੰਮ ਕਰਨ ਵਾਲੇ। ਸਾਰੀ ਸੰਗਤ ਨੂੰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਫਿਰ ਕਰਵੈ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਕਰਵੈ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਦਰਬਾਰ ਸਾਹਿਬ ਬਣੇਗਾ, ਬਣ ਕੇ ਤਿਆਰ ਹੈ ਲਗਭਗ। ਤੇ ਅੱਜ ਮਹਾਰਾਜ ਦੀ ਸਵਾਰੀ ਹੈ ਜਿਹੜੀ ਨਵੇਂ ਦਰਬਾਰ ਸਾਹਿਬ ਦੇ ਵਿੱਚ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ।
ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਨਦਰ ਕਰੇ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ।
ਜੀ ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਪਿੱਛੇ ਕਰ ਦੋ ਇਹਨਾਂ ਦੇ।
ਉਹ ਸਤਿਗੁਰ ਦੀ ਨਦਰ ਕਰੇ, ਸਤਿਗੁਰ ਦੀ ਨਦਰ ਕਰੇ, ਜੇ ਸਤਿਗੁਰ ਦੀ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਅਸੀਂ ਉੱਡਦੇ ਆਸਰੇ ਤੇਰੇ, ਮਿਹਰ ਕਰੀਂ ਸੱਚੇ ਪਾਤਸ਼ਾਹ। ਅਸੀਂ ਉੱਡਦੇ ਆਸਰੇ ਤੇਰੇ, ਮਿਹਰ ਕਰੀਂ ਸੱਚੇ ਪਾਤਸ਼ਾਹ।
ਅਸੀਂ ਉੱਡਦੇ ਆਸਰੇ ਤੇਰੇ, ਮਿਹਰ ਕਰੀਂ ਸੱਚੇ ਪਾਤਸ਼ਾਹ। ਅਸੀਂ ਉੱਡਦੇ ਆਸਰੇ ਤੇਰੇ, ਮਿਹਰ ਕਰੀਂ ਸੱਚੇ ਪਾਤਸ਼ਾਹ। ਗਾਹਾਂ ਨਹੀਂ ਜਾਣਾ ਹੈਗਾ। ਮਿਹਰ ਕਰੀਂ ਜੀ ਸੱਚੇ ਪਾਤਸ਼ਾਹ, ਓ ਮਿਹਰ ਕਰੀਂ ਜੀ ਸੱਚੇ ਪਾਤਸ਼ਾਹ। ਮਿਹਰ ਕਰੀਂ ਜੀ ਸੱਚੇ ਪਾਤਸ਼ਾਹ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਭਾਈ, ਜਿਹਨੇ ਮਹਾਰਾਜ ਕਿਰਪਾ ਕੀਤੀ। ਮੈਨੂੰ ਬੋਲਣਾ ਨਹੀਂ ਥੋੜਾ ਜਿਹਾ ਨਾ ਨਾ। ਜਿਨ੍ਹਾਂ ਨੇ ਰਲ ਮਿਲ ਕੇ ਸਾਰਿਆਂ ਨੇ ਆਪਣੇ ਨਗਰ ਦੇ, ਦੇਸਾਂ ਤੋਂ ਵਿਦੇਸ਼ਾਂ ਤੋਂ ਬੱਚਿਆਂ ਨੇ ਜੋ ਵੀ ਪੈਸਾ ਭੇਜਿਆ, ਗੁਰੂ ਦੀ ਚੀਜ਼ਾਂ ਸੰਗਤਾਂ ਨੂੰ ਦਿੱਤੀਆਂ, ਗੁਰੂ ਘਰ ਦੇ ਸੇਵਾ ਕੀਤੀ, ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਭਾਗਾਂ ਵਾਲਾ ਦਿਨ ਹੈ ਕਿ ਅੱਜ ਨਵੇਂ ਦਰਬਾਰ ਸਾਹਿਬ ਦੀ ਸਥਾਪਨਾ ਹੋਈ ਹੈ। ਪਹਿਲਾਂ ਜੋ ਮੇਰੀ ਯਾਦ ਸ਼ਕਤੀ ਹੈਗੀ, 70-75 ਸਾਲ ਪਹਿਲਾਂ ਇੱਥੇ ਇੱਕ ਛੋਟਾ ਕਮਰਾ ਦਰਬਾਰ ਸਾਹਿਬ ਦਾ ਹੁੰਦਾ ਸੀ। ਇੱਕ ਬਾਬਾ ਜੀ ਹੁੰਦੇ ਸੀ ਜਿਹੜੇ ਹਰ ਵਕਤ ਭਜਨ ਪਾਠ ਕਰਦੇ ਸੀ। ਉਹਨਾਂ ਬਾਬਾ ਜੀ ਦੀ ਸੇਵਾ ਦਾ ਸਦਕਾ ਹੀ ਇਸ ਸਥਾਨ ਨੂੰ ਭਾਗ ਲੱਗਿਆ। ਸਾਨੂੰ ਹੁਕਮ ਹੋਇਆ, ਸਾਡੇ ਪਰਿਵਾਰ ਨੂੰ ਹੁਕਮ ਹੋਇਆ, ਮੇਰੇ ਬਾਪੂ ਜੀ ਸਰਦਾਰ ਬਲਵੰਤ ਸਿੰਘ ਬੈਲ ਜੀ ਨੂੰ ਹੁਕਮ ਹੋਇਆ। ਅਸੀਂ ਰਲ ਕੇ ਪਹਿਲੇ ਦਰਬਾਰ ਸਾਹਿਬ ਦੀ ਸੇਵਾ ਕੀਤੀ, ਤਨ ਮਨ ਧਨੋਂ ਸਭ ਕੁਝ ਕੀਤਾ। ਉਹ ਸੇਵਾ ਦਾ ਸਦਕਾ ਹੀ ਨਵੇਂ ਦਰਬਾਰ ਸਾਹਿਬ ਦੀ ਸਥਾਪਨਾ ਹੋਈ ਹੈ। ਇਹਦੇ 'ਚ ਪ੍ਰਧਾਨ ਜੀ, ਬਿੱਲੂ ਪ੍ਰਧਾਨ ਜੀ ਦਾ, ਅਸੀਂ ਤਾਂ ਬਿੱਲੂ ਕਹਿੰਦੇ ਉਹਨਾਂ ਨੂੰ, ਬਿੱਲੂ ਪ੍ਰਧਾਨ ਜੀ ਦਾ ਬਹੁਤ ਵੱਡਾ ਹੱਥ ਹੈ, ਬਹੁਤ ਵੱਡੀ ਸੇਵਾ ਇਹਨਾਂ ਦੀ। ਬਾਕੀ ਸਾਡੇ ਪਾਠੀ ਸਿੰਘ ਜਿਹੜੇ ਹੈਗੇ, ਹੈੱਡ ਗ੍ਰੰਥੀ ਹੈਗੇ, ਇਹਨਾਂ ਨੇ ਬਹੁਤ ਸੇਵਾ ਕੀਤੀ ਹੈ। ਮੈਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸੱਚੇ ਪਾਤਸ਼ਾਹ ਦੇ ਵੀ ਦਿਲੋਂ ਧੰਨਵਾਦ ਕਰਦਾ ਕਿ ਸਾਨੂੰ ਐਡਾ ਵੱਡਾ ਮਹਿਲ ਮਿਲਿਆ ਔਰ ਸਾਨੂੰ ਅੱਗੇ ਵੀ ਮਿਲਦਾ ਰਹੇ ਔਰ ਸਾਨੂੰ ਸਾਨੂੰ ਸੱਚੇ ਪਾਤਸ਼ਾਹ ਹਿੰਮਤ ਦਿੰਦਾ ਰਹੇ ਕਿ ਅਸੀਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਬੋਲਦਾ, ਮੈਂ ਲਿਖਦੇ ਹਾਂ, ਬੋਲਦੇ ਹਾਂ, ਅੱਧਾ ਮਿੰਟ ਰੁਕੋ, ਮਾੜਾ ਰੁਕੋ। ਵੈਸੇ ਥੱਲੇ ਹੋ ਜਾਂਦੇ ਵੀਰ ਜੀ, ਜ਼ਿਆਦਾ ਵਧੀਆ ਸੀ। ਥੱਲੇ ਹੋ ਚੱਲੋ ਸਾਰੀ ਸੰਗਤ। ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ, ਇਸ ਚੈਨਲ ਦੇ ਰਾਹੀਂ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਜਿਹੜੀਆਂ ਵੀ ਸੰਗਤਾਂ ਇਹਨੂੰ ਸੁਣ ਰਹੀਆਂ ਨੇ, ਆਪ ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਨੇ ਤੇ ਦਾਸ ਦੀ ਫਤਿਹ ਪ੍ਰਵਾਨ ਕਰੋ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਲੰਮਾ ਸਮਾਂ ਹੋ ਗਿਆ ਜੀ, 14 ਸਾਲ ਦਾ ਸਮਾਂ ਗੁਜ਼ਰ ਚੁੱਕਿਆ। ਦਰਬਾਰ ਦਾ ਜਿਹੜਾ ਖਰਚਾ ਜਾਂ ਆਕਾਰ ਬਹੁਤ ਵੱਡਾ ਸੀ ਔਰ ਉਸ ਵੱਡੇ ਆਕਾਰ ਦੇ ਕਾਰਨ ਸੰਗਤਾਂ ਆਪਣੀ ਸਮਰੱਥਾ ਦੇ ਮੁਤਾਬਕ ਆਪਣੇ ਕਿਰਤ ਕਮਾਈਆਂ ਦਸਵੰਧ ਦੇ ਵਿੱਚੋਂ ਜਿਤਨੀ ਕਮਾਇਆ ਲਾਉਂਦੀ ਸੀ, ਉਹਦੇ ਮੁਤਾਬਕ ਨਗਰ ਦੀ ਸੰਗਤ ਨੇ ਬਹੁਤ ਸੁੰਦਰ ਪਾਤਸ਼ਾਹ ਦੇ ਮਹਿਲ ਬਣਾਏ ਨੇ। ਸੋ ਇਸ ਨਵੇਂ ਦਰਬਾਰ ਦੀ ਤਿਆਰੀ ਹੋਈ, ਅੱਜ ਇਹਦੇ ਅੰਦਰ ਪ੍ਰਕਾਸ਼ ਕੀਤਾ ਗਿਆ। 14 ਸਾਲ ਤੋਂ ਲੈ ਕਰਕੇ ਨਿਰੰਤਰ ਸਾਡੇ ਸਤਿਕਾਰਯੋਗ ਵੀਰ ਗੁਰਚਰਨ ਸਿੰਘ ਜੀ ਪ੍ਰਧਾਨ ਅਤੇ ਸਮੁੱਚੀ ਪ੍ਰਬੰਧਕ ਕਮੇਟੀ ਬੜੇ ਤਤਪਰ ਰਹਿ ਕੇ ਇਹਨਾਂ ਨੇ ਸੇਵਾ ਕੀਤੀ। ਇਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ 14 ਸਾਲ ਦੇ ਅੰਦਰ ਇੱਕ ਵੀ ਰਾਤ ਕਿਤੇ ਬਾਹਰ ਨਹੀਂ ਰਹੇ। ਰੋਜ਼ਾਨਾ ਦੇਗ ਦੀ ਸੇਵਾ ਨਿਭਾਉਂਦੇ ਨੇ, ਆਪਣੇ ਹੱਥੀਂ ਕਿਰਤ ਕਮਾਈਆਂ ਕਰਦੇ ਨੇ, ਗੁਰੂ ਘਰ 'ਚ ਜਿੱਥੇ ਵੀ ਲੋੜ ਹੋਵੇ ਸੇਵਾ ਕਰਦੇ ਨੇ। ਸੰਗਤ ਨੂੰ ਪ੍ਰੇਰਿਤ ਕਰਕੇ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਬੀਬੀਆਂ, ਮਾਤਾਵਾਂ, ਭੈਣਾਂ ਨੇ। ਹੋਰ ਜਿਹੜੇ ਸਾਡੇ ਨਗਰ ਦੇ ਵਿੱਚੋਂ ਬਾਹਰ ਜਾ ਕੇ ਪੁਰਾਣੇ ਸਮੇਂ ਤੋਂ ਵੀ ਰਹਿ ਰਹੇ ਨੇ, ਸਾਡੇ ਸਤਿਕਾਰਯੋਗ ਵੀਰ ਬੇਅੰਤ ਸਿੰਘ ਜੀ ਨੇ, ਐਡਵੋਕੇਟ ਸਾਹਿਬ ਨੇ, ਇਹਨਾਂ ਦਾ ਪਰਿਵਾਰ ਹੋਰ ਵੀ ਜਿਹੜਾ ਵਿਦੇਸ਼ਾਂ ਵਿੱਚ ਇਹਨੇ ਭਾਈ ਸਾਹਿਬ USA ਨੇ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ। ਪਹਿਲਾ ਦਰਬਾਰ ਸਾਹਿਬ ਦੀ ਸੇਵਾ ਇਹਨਾਂ ਨੇ ਕੀਤੀ ਸੀ, ਇਸ ਦਰਬਾਰ ਸਾਹਿਬ ਦੇ ਅੰਦਰ ਵੀ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ ਹੈ। ਕੱਲ੍ਹ ਮੁਕੰਮਲ ਹੋਣ ਤੇ ਇਹਨਾਂ ਨੇ 2 ਏਸੀਆਂ ਦੀ ਫਿਰ ਸੇਵਾ ਕੀਤੀ ਅਤੇ ਨਾਲ ਕਹਿ ਕੇ ਗਏ ਨੇ ਜਿੱਥੇ ਹੋਰ ਲੋੜ ਹੋਵੇ ਸਾਨੂੰ ਫਿਰ ਵੀ ਯਾਦ ਕਰਨਾ, ਅਸੀਂ ਆਉਣ ਵਾਲੇ ਸਮੇਂ 'ਚ ਸੇਵਾ ਦੇ ਵਿੱਚ ਸੰਗਤਾਂ ਦੇ ਤੇ ਪ੍ਰਬੰਧਕਾਂ ਦੇ ਨਾਲ ਖੜੇ ਹੋਵਾਂਗੇ। ਸੋ ਸਮੁੱਚੇ ਹੀ ਨਗਰ ਦੀਆਂ ਸੰਗਤਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦੀਆਂ ਸੰਗਤਾਂ ਤੇ ਨਗਰ ਦੀਆਂ ਸੰਗਤਾਂ ਨੂੰ ਇਸ ਨਵੇਂ ਦਰਬਾਰ ਸਾਹਿਬ ਦੀ ਮੁਕੰਮਲਤਾ ਤੇ ਪਹਿਲੇ ਅੱਜ ਪ੍ਰਕਾਸ਼ ਪੁਰਬ ਤੇ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸੋ ਦਾਸ ਖਿਮਾ ਦਾ ਜਾਚਕ ਹੈ। ਆਓ ਦਾਸ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਛਾਜਲੀ ਵਿਖੇ ਨਵੇਂ ਦਰਬਾਰ ਦੀ ਸ਼ੁਭ ਮਹੂਰਤ ਹੋਇਆ। ਅੱਜ ਆਮ ਸੰਗਤਾਂ ਦੇ ਦਰਸ਼ਨ ਹੋਏ। ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਤੇ ਆਈਆਂ ਸੰਗਤਾਂ ਨੂੰ ਸਭ ਨੂੰ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਬਿੱਲੂ ਲਾਹੜ ਅਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਭ ਨੂੰ ਜੀ ਆਇਆਂ ਆਖਦੇ ਤੇ ਸਭ ਦਾ ਧੰਨਵਾਦ ਕਰਦੇ ਹਾਂ। ਜਿਨ੍ਹਾਂ ਸੱਜਣਾ ਪੁਰਖਾਂ ਨੇ ਤੇ ਆਮ ਲੋਕਾਂ ਨੇ ਤਿਲ ਫੁੱਲ ਭੇਟਾ ਕੀਤਾ, ਪ੍ਰਵਾਨ ਕੀਤਾ, ਅਸੀਂ ਉਹਨੂੰ ਪ੍ਰਵਾਨ ਕਰਦੇ ਹਾਂ। ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਪਾਉਣ। ਬੀਬੀਆਂ ਭੈਣਾਂ ਨੇ ਤੇ ਵੀਰ ਬਜ਼ੁਰਗਾਂ ਨੇ ਤਨ ਮਨ ਧਨ ਨਾਲ ਇਸ ਦਰਬਾਰ ਦੀ ਸੇਵਾ ਕੀਤੀ। ਅੱਜ ਉਸ ਦੇ ਪ੍ਰਥਾਏ ਅਸੀਂ ਨਵੇਂ ਦਰਬਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਸਮੂਹ ਸੰਗਤਾਂ ਦਾ ਇੱਕ ਵਾਰ ਫੇਰ ਮੈਂ ਆਪਣੇ ਵੱਲੋਂ ਤੇ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਸਭ ਦਾ ਧੰਨਵਾਦ ਕਰਦਾ ਤੇ ਸਭ ਨੂੰ ਇੱਥੇ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।